ਜਾਂਦਾ ਬਾਈ ਇਹ। ਇਹਨੇ ਬਾਈ ਨੇ ਲਾਇਆ ਸੀ ਅੱਠ ਹਜ਼ਾਰ, ਬਾਈ ਮੰਗਦਾ ਚੌਦਾਂ ਹਜ਼ਾਰ। ਮੈਂ ਤਾਂ ਨੌ ਹਜ਼ਾਰ ਦੀ ਕਰਤੀ, ਸਾਢੇ ਅੱਠ ਕਰਕੇ ਨੌ।
ਬੋਤੇ ਏਡੀ ਬੱਕਰੀ ਆ ਯਾਰ।
ਉਹ ਬੋਤੇ ਨੂੰ ਕੀ ਕਰਾਂਗੇ ਇਕੱਲੇ ਨੂੰ? ਤੂੰ ਉਹਨਾਂ ਦੇ ਵੀ ਪਾ ਦੇ ਯਾਰ, ਸਾਢੇ ਗਿਆਰਾਂ ਦੇ ਪਾਉਣੇ ਤਾਂ ਨਿਬੇੜ ਪਰੇ ਕਿਸ ਰੁਪਈਏ ਤੈਨੂੰ ਵਧੀਆ ਲੱਗ ਗਏ, ਕਿਉਂ ਤੇਰੇ ਦਿਮਾਗ ਤੇ ਠੀਕਰਾ ਮੁੱਦਾ ਵੱਜਿਆ?
ਨਵੇੜ ਨਵੇੜ ਲਿਆਉਣਾ ਭਰਾਵਾ, ਨਵੇੜਨ ਵਾਸਤੇ ਅਸੀਂ ਆਏ ਆ।
ਨਿਬੇੜਨ ਵਾਸਤੇ ਸਾਢੇ ਗਿਆਰਾਂ ਗਣਾ ਉਹ ਬੁੜੇ ਨੂੰ।
ਸਾਢੇ ਗਿਆਰਾਂ ਨਹੀਂ ਨਿਬੜਦਾ।
ਹਾਂ, ਵਜਨ ਮੁੱਲ ਤੈਨੂੰ ਪੂਰਾ ਲਾਤਾ ਹੁਣ, ਜਮਾ ਛਿੱਕੇ ਬੰਦ ਰੇਟ ਲਾਤਾ।
ਰੱਖ ਕੇ ਦੇਖ। ਆਹ ਛੱਡ।
ਇਹਦਾ ਤਾਂ ਕਰ ਲਿਆ। ਹਾਂ,
ਓ ਬੱਲੇ,
ਛਿੱਕੇ ਬੰਦ ਰੇਟ ਲੱਗ ਗਿਆ ਜੇ ਪਾਉਣੀ ਆ ਤਾਂ ਹੋਰ ਲਿਖਾਈ ਕਰਾ ਦਿਆਂਗੇ।
ਲਿਖਾਈ ਤਾਂ ਮੈਂ ਸਾਰਿਆਂ ਦੀ ਕਰਾ ਦੂੰ, ਰੂਰੀ ਕਰਾ ਦੂੰਗਾ।
ਸਾਢੇ ਨੌ ਹਜ਼ਾਰ ਦੀ ਪਾ,
ਚੱਲ ਠੀਕ ਹੈ ਯਾਰ, ਬਹੁਤ ਹੈ।
ਠੀਕ ਹੈ ਨਾ ਕਾਕੇ?
ਅਜੇ ਠੀਕ ਨਹੀਂ, ਕਿੱਥੇ ਠੀਕ ਆਇਆ ਮੈਂ ਦੱਸ।
ਮੈਨੂੰ ਪਤਾ ਜਿੱਥੇ ਤੂੰ ਕਹਿਣਾ।
ਥੱਲੇ ਆ ਤੂੰ।
ਹਾਂ, ਤੂੰ ਕਹਿੰਦਾ ਗੁੱਟੀ ਦੀ ਪਾ ਲਓ, ਅਗਲੇ ਦੀ ਚੀਕ ਨਿਕਲ ਜੂ ਗੁੱਟੀ ਦੇ ਪਾ ਕੇ।
ਹਾਂ ਹਾਂ ਨਹੀਂ,
ਆਪਾਂ ਹੀ ਕਹਾ ਵੇਚਣੀ ਆ ਕਹਾ
ਗਾਂ ਨੂੰ ਪੈਂਦੀ ਆ, ਗਾਂ ਨੂੰ ਨਿਕਲਦੀ ਆ।
ਨਹੀਂ, ਗੱਭ ਨਹੀਂ ਹੈਗੀ, ਲਿੱਸੀ ਹੈ, ਲਿੱਸੀ ਹੈ ਥੋੜੀ।
ਇਹ ਜੀ ਕੋਈ ਨਸਲ ਹੈ ਨਹੀਂ ਇਹਦੀ, ਲਿੱਸੀ ਹੈ ਬੱਕਰੀ।
ਤੇ ਕਿਤੇ ਭਰਮਾ ਸਰੀਰ ਹੁੰਦਾ ਫੇਰ ਦੇਖਦਾ,
ਹਾਂ, ਲਿੱਸੀ ਹੈ ਨਾ, ਹੱਡ ਹੈ ਬੱਕਰੀ।
ਫੇਰ ਤੇਰੀ ਉਹਨੇ ਦੀ ਵੇਚ ਦਿੰਦਾ।
ਮੱਝ ਵਾਲਾ ਵਜਨ ਤਾਂ ਜੇ ਪੈਣ ਨਹੀਂ ਲੱਗਿਆ, ਇਹ ਤਾਂ ਬੱਕਰੀ ਵਾਲੀ
ਉਹ ਵੀਰੇ ਆਪਾਂ ਵੀ ਕਹਾ
ਉਹ ਨਹੀਂ ਪਾਉਣੇ ਦੋਨੇ, ਉਹ
ਹੈ।
ਵੇਚਣੀ ਆ ਰੋਟੀ ਨੂੰ ਤੇ।
ਦੋਨੇ ਪਾਉਣੇ ਨਹੀਂ ਸਾਢੇ ਗਿਆਰਾਂ ਦੇ, ਉਹ ਦੋਨੇ।
ਕਿਹੜੇ ਆ?
ਹਾਂ, ਉਹ ਯਾਰ ਮੂੰਹੋਂ ਮੰਗੀਆਂ ਮੌਤਾਂ ਕਦੇ ਮਿਲ
ਇਹਨੂੰ ਆਖਿਆ ਤੇਰਾਂ ਹਜ਼ਾਰ ਦੇ ਇਹਦੇ ਵਾਸਤੇ।
ਚੱਲ ਰਹਿਣ ਦੇ ਫਿਰ, ਛੱਡ
ਗਈਆਂ ਗੀਆਂ।
ਕਿੱਥੇ ਮੂੰਹ ਦਾ ਪੰਦਰਾਂ ਸੋਲਾਂ ਮੰਗਿਆ ਸੀ।
ਤੂੰ। ਵੀਰੇ ਪੰਜਾਹ ਮੰਗ ਜਾ, ਤੇਰਾ ਮਾਲ ਹੈ, ਕੋਈ ਗੁੱਸਾ ਹੈਗਾ।
ਤੇਰਾ ਮਾਲ ਆ, ਜਿੰਨਾ ਮਰਜ਼ੀ ਮੰਗੀ ਚੱਲ ਯਾਰ, ਗੱਲ ਕਰ ਪੈਂਦਾ ਹਿਸਾਬ ਨਾਲ ਗਾ, ਜਿਹੜੇ ਹਿਸਾਬ ਨਾਲ ਪਈ ਜਾਂਦਾ ਪਾਲਾ।
ਪੈਸੇ ਸਾਰੇ ਸਹੀ ਲੱਗ ਗਏ ਬਈ,
ਹਾਂ, ਪੈਸੇ ਉਹਨਾਂ ਦੇ ਜਮਾ ਸਹੀ ਲਾ ਦੇ ਤੈਨੂੰ।
ਪੈਸੇ ਗਲਤ ਨਹੀਂ ਲੱਗੇ।
ਚੱਲ ਰਹਿਣ ਦੇ ਤੂੰ, ਇਹ ਬਾਈ ਨਹੀਂ ਵੇਚਦਾ।
ਦੇ ਯਾਰ ਸਾਢੇ ਗਿਆਰਾਂ ਹਜ਼ਾਰ।
ਨਹੀਂ, ਮਹਿੰਗੇ ਪੈਂਦੇ ਨੇ, ਮਹਿੰਗੇ ਪੈਂਦੇ
ਉਹ ਜਦੋਂ ਤੈਨੂੰ ਕਹਿੰਦਾ ਦੇ, ਉਹ ਦੇ ਦੇ ਹੁਣ ਜਦੋਂ ਜਵਾਨ ਹੀ ਕਰ ਲਈ ਜਾਂਦੇ।
ਮਹਿੰਗੇ ਪੈਂਦੇ ਆ ਕਾਹਨੂੰ ਯਾਰ ਸਾਡੇ ਫਿਰ ਮਹਿੰਗੇ ਪੈਂਦੇ,
ਨੇ।
ਬੜਾ ਸਾਢੇ ਗਿਆਰਾਂ ਨੂੰ ਦੇ, ਦੇ ਯਾਰ ਸਾਡੇ
ਧੱਕੇ ਨਾ ਕਿਉਂ ਜਾ ਗਾਂ ਮੁੜ ਕੇ ਉਹਨੀ ਬੱਟ ਨਾ ਹੋਵੇ ਹਲੇ ਦੀ ਹੈ ਕਿ ਨਾ।
ਦੇ ਦੇ ਪੈਸੇ ਯਾਰ, ਦੇਖੀ ਜਾਊਗੀ ਘਾਟੇ ਵਾਧੇ ਦਾ, ਘਾਟੇ ਵਾਧੇ ਕਿਸਮਤ ਦੇ ਹੁੰਦੇ ਆ, ਦੇਖੀ ਜਾਊਗੀ, ਜਾਂ ਪੰਜ ਸੌ ਪੈ ਗਿਆ ਜਾਂ ਬਣ ਗਿਆ ਜਾਂ ਛਣ ਗਿਆ ਬਸ।
ਮੈਂ ਤਾਂ ਕਹਿ
ਆ ਗਏ ਛੋਟੇ ਇੱਕ ਆ ਇੱਕ ਆ ਲੈ ਬਾਈ ਫੜ ਵੇ।
ਫੜ ਲਾ ਉਹ ਚੁੱਪ ਕਰਕੇ ਹੁਣ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ
ਪੂਰੇ ਰੁਪਏ ਲੱਗ ਗਏ, ਫੜ ਲਾ, ਰੁਕਣਾ ਹੁਣ।
ਪੂਰੇ ਕਾਹਨੂੰ ਲੱਗਿਆ ਯਾਰ, ਲੱਗ ਕੇ ਲੱਗ।
ਉਹ ਲੱਗ ਗਏ ਸਾਡੇ ਵਾਲੇ, ਮੰਨ ਲੈ, ਫੜ ਲੈ।
ਆ ਲੈ ਬਾਈ, ਫੁੱਲ ਰੁਪਈਏ ਲੱਗ ਗਏ। ਕਸਮੋਂ ਕਸਮੀ ਗੱਲ ਆ, ਜੇ ਇੱਕ ਰੁਪਈਆ ਵੀ ਘੱਟ ਲਾਇਆ ਹੋਵੇ ਜਾਂ ਤਾਂ
ਮਹਿੰਗਾ।
ਉਹ ਹਜੇ ਵੀ ਉਹ ਹਜੇ ਵੀ
ਮੇਰੀ ਗੱਲ ਸੁਣ, ਸਾਰਾ ਪੰਜ ਸੌ ਰੁਪਈਏ ਦਾ ਸਿਸਟਮ ਆ, ਜਾਂ ਤਾਂ ਬਣ ਗਏ ਤੇ ਜਾਂ ਛਣ ਗਏ,
ਉਹ ਡਰੀ ਜਾਂਦਾ।
ਚੱਲ ਰਹਿਣ ਦੇ ਯਾਰ, ਬਾਈ ਬੰਦੇ
ਸੱਟਾ ਹੀ ਆ, ਸੱਟਾ ਹੀ ਆ। ਖੜ ਜਾ, ਉਹ ਤੂੰ ਖੜ ਜਾ ਯਾਰ, ਉਹ ਤੂੰ ਫੜ ਯਾਰ, ਉਹ ਤੂੰ ਮੈਂ ਕਹੀ ਜਾਂਦਾ ਫੜ ਤੂੰ ਆ ਫੜ, ਫੜ ਲੈ ਯਾਰ, ਮਾਰ ਕੇ ਥੋੜੀ ਯਾਰ।
ਉਹ ਫੜਾ ਦੇ ਯਾਰ। ਨਹੀਂ, ਉਹ ਨਹੀਂ ਨਹੀਂ ਫੜਾ ਉਹ ਗਾਂ ਨੂੰ ਯਾਰ ਮਾਰ ਕੇ ਇਹਨੂੰ ਪਾ ਇਹਨੂੰ ਵਿਚਾਰੇ ਨੂੰ ਮਾਰ ਕੇ ਖੀਰ ਕਿਉਂ ਖਵਾਉਣਾ?
ਉਹ ਪੰਜ ਸੌ ਦਾ ਮਸਲਾ, ਜਾਂ ਬਣ ਗਏ ਜਾਂ ਛਣ ਗਏ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਸਾਢੇ ਗਿਆਰਾਂ, ਠੀਕ ਹੈ?
ਨਹੀਂ, ਮਾਰ ਕੇ ਖੀਰ ਖਵਾਉਣ ਦਾ ਕੀ ਫਾਇਦਾ ਹੁੰਦਾ?
ਚੱਕ ਚੱਲ ਵੀ ਲਿਖਾਈ ਕਰਾ।
ਚੱਲ।
ਕਿਹੜਾ ਕਿਹੜਾ ਹੋਇਆ ਸੌਦਾ?
ਤੂੰ ਇੱਕ ਪਰਚੀ ਬਣਵਾ ਕੇ ਲਿਆਇਆ ਉੱਥੋਂ ਬਾਈ, ਤੂੰ ਪਰਚੀ ਬਣਵਾ ਕੇ ਲਿਆਇਆ, ਤੂੰ ਡਰਾਈਵਰ ਨੂੰ ਭੇਜ ਦਿਆ ਕਰ ਤੇ ਤੇਰੇ ਉਹਨੇ ਮੈਂ ਸੌਦੇ ਲਪੇਟਦਾ ਸਾਰੇ।
ਲਿਖਾਈ ਕਰਾ ਦੀ।
ਡਰਾਈਵਰ ਨੂੰ ਭੇਜ ਦੇ ਪਰਚੀ ਦੇ ਕੇ ਤੇ ਪੈਸੇ ਦੇ ਕੇ ਦੋ ਸੌ ਤੇ ਕਰਾ ਕੇ ਲਿਖਾਈ ਤੇ ਮੁੜਿਓ।
ਇਹ ਤਾਂ ਹਜੇ ਵੀ ਮਨ ਡੋਲਦਾ ਤਾਂ ਤੇਰੀ
ਨਹੀਂ ਨਹੀਂ, ਦੇ ਦੇ।
ਉਹ ਯਾਰ ਪੰਜ ਸੌ ਦਾ ਮਸਲਾ ਸਾਰਾ, ਜਾਂ ਤਾਂ ਬਣ ਗਏ ਜਾਂ ਪੰਜ ਸੌ ਪੈ ਗਿਆ ਤੇ ਜਾਂ ਆ ਗਿਆ ਬਸ।
ਮਰਜ਼ੀ ਆ। ਉਹ ਯਾਰ ਗੱਲ ਆਏ ਵੀ ਧੱਕੇ ਨਾਲ
ਨਹੀਂ ਨਹੀਂ, ਤੈਨੂੰ ਕੋਈ ਬਸ ਸੱਟਾ ਹੀ ਆ ਬਈ ਓਏ ਸਾਡੇ
ਕੀ ਆ ਪਚਵੰਜਾ ਪਚਵੰਜਾ ਆ।
ਸੱਟਾ ਹੀ ਹੈ, ਸੱਟਾ ਹੀ ਹੈ।
ਵਾਲਿਆ, ਸੱਟਾ ਹੀ ਹੈ, ਸੱਟਾ ਹੀ ਆ।
ਮੈਂ ਬੱਕਰੀ ਸਮਝੀ ਬੱਕਰੀ
ਮਨ ਐ ਡੋਲਦਾ ਜਿਵੇਂ ਪਾਣੀ ਦੇ ਉੱਪਰ ਫਿਰਦਾ ਹੁੰਦਾ ਕੁੱਜਾ ਜਿਹਾ ਨਹੀਂ ਫਿਰਦਾ ਹੁੰਦਾ, ਐ ਡੋਲਦਾ ਪਾਣੀ ਹਨਾ, ਪਾਣੀ ਤੇ ਕੁੱਜਾ ਜਿਹਾ ਨਹੀਂ ਫਿਰਦਾ ਫਿਰਦਾ ਹੁੰਦਾ, ਐ ਕਦੇ ਐ ਕਦੇ ਐ, ਬਸ ਉਹ ਹਾਲ ਆ ਹੁਣ ਤਾਂ।
ਹੈ ਭਾਈ। ਉਵੇਂ ਹੀ ਹੈ, ਉਵੇਂ ਹੀ ਹੈ।
ਦੇਖੀ ਜਾਊਗੀ, ਸੱਟਾ ਹੀ ਲੱਗ ਗਿਆ, ਦੇਖੀ ਜਾਊ। ਅੱਜ ਅੱਜ ਪੰਜ ਸੌ ਦਾ ਲਾਇਆਗਾ, ਦੇਖਾਂਗੇ ਜਾਂ ਤਾਂ ਦੜਾ ਬਣ ਗਿਆ ਤੇ ਜਾਂ ਫਿਰ ਛਣ ਗਿਆ।
ਸੱਟਾ ਹੀ ਹੈ।
ਠੀਕ ਹੈ ਨਾ ਬਈ? ਚੱਲ ਲੈ ਜਾ ਫਿਰ ਹੁਣ ਖੁਸ਼ ਹੋ ਕੇ ਜਾਂ ਕਿਰਾਇਆ ਲਿਖਾਈ ਯਾਰ।
ਚੱਲ ਲਿਖਾਈ ਕਰਾ ਲਿਖਾਈ ਕਰਾ ਦੀ।
ਐ ਨਾ ਗੱਲ ਕਰ।
ਲਿਖਾਈ ਆਪੋ ਲਿਖਾਈ ਆਪੋ ਆਪਣੀ, ਲਿਖਾਈ ਆਪੋ।
ਨਾ ਇਹ ਗੱਲ ਇਹ ਗੱਲ ਕਰ, ਹਜੇ ਵੀ ਆ ਤੇਰੇ ਰੁਪਈਏ ਹੱਥ ਚ ਆ ਯਾਰ, ਐ ਨਹੀਂ ਗੱਲ।
ਪਿਆਰ ਹੈ। ਉਹ ਫੜ ਲੈ ਜੱਟਾ, ਕਿਉਂ ਆਕੜਿਆ ਖੜਾ? ਲਿਖਾਈ ਆਪੋ ਆਪਣੀ ਆ, ਲਿਖਾਈ
ਨਹੀਂ, ਲਿਖਾਈ ਆਪੋ ਆਪਣੀ।
ਹਾਂ, ਇਹ ਗੱਲ ਨਾ ਕਰ, ਕਿਹੜੀ ਗੱਲ ਆ?
ਆਪੋ ਆਪਣੀ। ਹਾਂ, ਅਸੀਂ ਜਿਹੜਾ ਕਹਿਦਾ ਸੀ ਉਹ ਮੁੱਕਰਦੇ ਨਹੀਂ।
ਹਾਂ, ਉਹ ਗੱਲ ਤੋਂ ਨਾ ਭਾਜ, ਕਿਹੜੀ ਗੱਲ ਕਰਤੀ
ਛੋਟ ਕਰ ਦੇ। ਚੱਲ ਛੋਟ।
ਛੋਟ ਜਿੰਨੀ ਮਰਜ਼ੀ ਕਰ।
ਛੋਟ ਜਿੰਨੀ ਮਰਜ਼ੀ ਕਰ,
ਹਾਂ, ਛੋਟ।
ਛੋਟ ਜਿੰਨੀ ਮਰਜ਼ੀ ਕਰਦੇ। ਇਹਨੂੰ ਇਹਨੂੰ ਫੜਾ ਦੇ, ਪੰਜ ਸੌ ਵਾਲਾ ਲਿਖਾਈ ਕਰਾਇਆ ਹੋਊਗਾ ਤੇ ਆਪਾਂ ਇਹਨਾਂ ਦਾ ਕਰਦੇ ਹੁੰਨੇ ਸਾਡਾ ਕਾਂਡਾ ਕੋਈ
ਉਹ ਖੁਸ਼ੀ ਨਾ ਕਰਦੇ।
ਉਹ ਛੋਟ ਹੈ।
ਛੋਟ ਕਰ ਦੂਗਾ। ਹਾਂ, ਇਹਦਾ ਇਹਦਾ ਪੰਜ।
ਇਹਦਾ ਹੱਲ ਕਰੋ, ਕਿੱਧਰ ਗਿਆ ਤਾਂ ਹੁਣ ਤੇ ਹੁਣ।